ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਅੱਜ ਆ ਗੱਡੀ ਦੀ ਟੁੱਟ ਗਈ ਰਬਟ ਸਾਫਟ ਵਾਲੀ, ਭੁਰ ਗਈ ਜਮਾਂ ਹੀ। ਹੌਲੀ ਹੌਲੀ ਰਾਤ ਟੁੱਟ ਗਈ ਤੇ ਇੱਥੇ ਲੈ ਕੇ ਆਏ, ਇੱਕ ਦੋ ਜਗ੍ਹਾ ਖਾਲੀ ਕਰੀ। ਹੁਣ ਆਪਾਂ ਇੱਥੇ ਕੀ ਲਾਈਏ, ਜੁਗਾੜ ਬਣਾਉਣਾ ਪੈਣਾ ਕੋਈ, ਚੱਪਲ ਲੱਭਣੀ ਪੈਣੀ ਹੈ। ਜੁਗਾੜ ਇਹਦਾ ਇਹੀ ਆ, ਜਾਂ ਕੋਈ ਰਬਟ ਹੋਵੇ ਜਿਹੜੀ ਭੁਰਦੀ ਨਾ ਹੋਵੇ, ਜਾਂ ਚੱਪਲ ਲੱਭ ਲਈਏ ਆਪਾਂ, ਹਨਾ। ਇੱਥੇ ਬਹੁਤ ਪਈਆਂ ਚੱਪਲਾਂ ਤਾਂ, ਆਹ ਪਈ ਹੈ ਇੱਕ। ਆਹ ਚੱਪਲ ਦਊ ਕੰਮ ਆਪਾਂ ਨੂੰ। ਆਪਣੀ ਤਾਰ ਬੰਨ੍ਹੀ ਹੋਈ ਹੈ, ਇੱਥੇ ਤਾਰ ਖੋਲ੍ਹ ਲੈਂਦੇ ਆ, ਥੋੜ੍ਹਾ ਗਲੀਸ ਲਾ ਦਾਂਗੇ, ਹਨਾ। ਜੇ ਕੰਮ ਦੇ ਜੇ ਕਦੇ ਸਾਫਟ ਸੂਫਟ ਟੁੱਟ ਜੇ ਜਾਂ ਭੁਰ ਜੇ, ਦੇਖਦੇ ਆ ਆਈਡੀਆ ਲਾ ਕੇ ਵੀ ਐ ਕੰਮ ਚੱਲ ਜੂ। ਹੌਲੀ ਹੌਲੀ ਮਿਸਤਰੀ, ਗੱਡੀ ਭਰੀ ਹੋਈ ਆ, ਕੀ ਕਰੇ ਬੰਦਾ। ਗੱਡੀ ਦੇ ਵੜਦੇ ਆ ਥੱਲੇ। ਇੱਕ ਸਿਆਪਾ ਥੋੜ੍ਹੀ, ਇੱਕ ਨਾਲ ਵੀਡੀਓ ਬਣਾਉਣੀ ਪੈਂਦੀ ਹੈ ਵੀ ਕਈ ਵਾਰ ਕੋਈ ਡਰਾਈਵਰ ਭਰਾ ਇੱਕ ਨੇ ਟੁੱਟ ਜਾਂਦੀ ਆ, ਫਸ ਜਾਂਦੀ ਆ, ਕੋਈ ਅਣਜਾਣ ਬੰਦਾ ਫਸ ਜਾਂਦਾ। ਸਿੱਖਦਾ ਤਾਂ ਡਰਾਈਵਰੀ ਸਾਰੀ ਉਮਰ ਨਹੀਂ ਬੰਦਾ, ਕੋਈ ਨਾ ਕੋਈ ਇੱਕ ਨਹੀਂ ਨੁਕਤੇ ਤੋਂ ਨੁਕਤਾ, ਨੁਕਤੇ ਤੋਂ ਨੁਕਤਾ ਤੇ ਜਮਾਂ ਹੀ ਟੁੱਟੀ ਪਈ ਆ, ਜਮਾਂ ਹੀ ਬੈਰਿੰਗ ਬੋਰਿੰਗ ਹੈ ਹੀ ਨਹੀਂ ਕਿਤੇ। ਰਬਟ ਕੱਲ੍ਹ ਦੀ ਰਾਤ ਦੀ ਉੱਕਣੀ ਹੈ ਨਾ, ਸਵੇਰੇ ਹੁਣ ਆਪਾਂ ਕਰਦੇ ਆ ਜੁਗਾੜ ਬਣਾਉਂਦੇ ਆ, ਦੇਖਦੇ ਆ ਇਹਦੇ ਵਿੱਚ ਆਪਾਂ ਲਾਈਏ ਰਬਟ, ਰਬਟ ਨਹੀਂ ਚੱਪਲ ਫਸਾਉਂਦੇ ਆ। ਚੱਪਲ ਕਿਵੇਂ ਫਸੂਗੀ? ਚੱਲ ਮੋਬਾਈਲ ਟਿਕਾਈਏ ਇੱਥੇ ਕਿਤੇ ਯਾਰ। ਲਓ, ਹੁਣ ਆਪਾਂ ਲਾਉਂਦੇ ਆ ਇੱਥੇ ਚੱਪਲ। ਲੈ ਦੇਖਦੇ ਰਹੋ ਕਿਵੇਂ ਕਿਵੇਂ ਆਪਾਂ ਤਾਰ ਨਾਲ ਬੰਨ੍ਹ ਦਾਂਗੇ, ਹਨਾ। ਓਏ, ਚਲੋ ਥੋੜਾ ਕਿਹੜਾ ਹੈਗਾ ਕੰਮ। ਜੇ ਕੰਮ ਦੇ ਜੇ ਫਿਰ ਮਿਸਤਰੀ ਤੇ ਪਵਾ। ਫਸ ਤਾਂ ਗਈ, ਮੈਂ ਤਾਂ ਲਾ ਥੋੜਾ ਹੀ ਟਾਈਮ ਚੱਲੂ।
ਇੱਥੇ ਨਟ ਵੀ ਨੇ, ਨਟ ਖੋਲ੍ਹ ਕੇ ਕਹੀ ਜਾਂਦੇ ਨੇ, ਕੰਮ ਸੂਤ ਆ ਜਾਣਾ ਜੀ। ਹੁਣ ਜਿੱਥੇ ਵੀ ਰਾਹ 'ਚ ਚੱਪਲ ਪਈ ਹੋਣੀ, ਆਪਾਂ ਜਦੇ ਲੱਭ ਲਿਆ ਕਰਨੀ ਆ। ਆਹ ਤਾਰ ਨਾਲ ਬੰਨ੍ਹ ਲੈਂਦੇ ਆ ਮਾੜੀ ਮੋਟੀ। ਪਹਿਲਾਂ ਗਲੀਆਂ ਕੱਢ ਲੈਣੀਆਂ ਸੀ, ਹਨਾ। ਇੱਧਰ ਆ ਬਾਈ। ਲਓ ਜੀ, ਆਹ ਬੰਨ੍ਹਤੀ ਆਪਾਂ ਤਾਰ। ਗਰਮ ਹੋ ਗਈ ਸਾਲੀ। ਇੱਧਰ ਵੀ ਨਿਕਲ ਤਾਂ ਗਈ। ਜੇ ਕਦੇ ਰਬੜ ਰੁਬੜ ਰਸਤੇ ਟੁੱਟ ਜੇ, ਇੱਕਣੀ ਜੁਗਾੜ ਬਣਾ ਬਣਾ ਕੇ ਆਉਣਾ ਪੈਂਦਾ ਵੀਰੇ ਟਿਕਾਣੇ ਤੇ। ਅਗਲਾ ਕਹਿੰਦਾ ਡਰਾਈਵਰੀ ਦਾ ਕੰਮ ਸੌਖਾ। ਜੇ ਤੇ ਕਿਤੇ ਖੜ੍ਹ ਜੇ, ਕਦੇ ਕੁਛ ਹੋ ਜਾਂਦਾ। ਇੱਕਣੀ ਆਈਡੀਏ ਹੌਲੀ ਹੌਲੀ ਦੇਖ ਦੇਖ ਕੇ, ਦਿਮਾਗ ਲੜਾ ਲੜਾ ਕੇ ਲੱਭਣੇ ਪੈਂਦੇ ਨੇ। ਲਾ ਤਾਂ ਦਿੱਤੀ, ਹੁਣ ਆਪਾਂ ਗਲੀਸ ਲਾਈਏ ਯਾਰ। ਗਲੀਸ ਲਾ ਦਿੰਦੇ ਹਾਂ ਚੱਕ ਕੇ। ਬਾਹ ਲਾਈਆਂ ਫਿਰਦੀਆਂ ਨੇ ਟੱਟੀਆਂ ਭੱਜੀਆਂ। ਜੀਣਾ ਔਖਾ। ਜੁਗਾੜ ਤਾਂ ਵਧੀਆ ਜੇ ਚੱਲ ਜੇ ਘੰਟਾ ਖੰਡ। ਕਾਲੇ ਨੂੰ ਪੁੱਛੇ ਦੀ, ਕਾਲਾ ਕਹਿੰਦਾ ਕੁਛ ਨਹੀਂ ਹੁੰਦਾ, ਐਵੇਂ ਹੀ ਆ ਜਾ। ਹੌਲੀ ਹੌਲੀ ਚਲੀ ਤਾਂ ਜਾਊ, ਭਰੀ ਹੋਈ ਗੱਡੀ ਆ, ਖਾਲੀ ਕਰਨੀ ਆ ਹਜੇ। ਅਗਲੇ ਨੂੰ ਮਾਲ ਦੀ ਲੋੜ ਆ, ਤਾਂ ਫਿਰ ਆਪਾਂ ਨੂੰ ਕਿਹੜਾ ਭੇਜੂਗਾ ਕਿ ਨਹੀਂ?
ਲੈ ਲਾ ਤਾਂ ਦਿੱਤਾ ਆਪਾਂ ਗਲੀਸ ਗਲੂਸ ਚੰਗੀ ਤਰ੍ਹਾਂ, ਚੱਪਲ ਫਸਾਤੀ, ਬੰਨ੍ਹਤੀ ਮਾੜੀ ਮੋਟੀ। ਹੁਣ ਆਪਾਂ ਦੇਖਦੇ ਆਂ, ਬਾਹਰੇ ਨਿਕਲ ਗਏ। ਆਏ ਚੱਲ ਜੀ, ਅੱਗੇ ਨਾ ਚੁਰ ਚੁਰ ਕਰਦੀ ਸੀ। ਬੜਾ ਔਖਾ ਡਰਾਈਵਰੀ ਦਾ ਕੰਮ। ਹੁਣ ਆਪਾਂ ਸਟਾਰਟ ਕਰਕੇ ਦੇਖਦੇ ਆਂ ਇਹਨੂੰ ਬਈ ਚੱਲਦੀ ਆ ਕਿ ਨਹੀਂ। ਉੱਥੇ ਇੱਕ ਦੋ ਵਾਰ ਹੋਰ ਲਾ ਲਾਂਗੇ ਚੱਪਲ। ਆਹ ਲਓ ਜੀ, ਆਪਾਂ ਬਹਿ ਗਏ ਗੱਡੀ 'ਚ। ਜੈ ਬਾਬਿਆਂ ਦੀ। ਮਾੜਾ ਮੋਟਾ ਫਰਕ ਪੈ ਜੇ। ਵਾਹਿਗੁਰੂ ਸਤਨਾਮ ਜੀ। ਲੈ ਵੀ ਚੱਲ ਤਾਂ ਪਈ ਆਰਾਮ ਨਾਲ, ਜੇ ਚੱਪਲ ਨਾ ਨਿਕਲੇ ਹਨਾ। ਆਹ ਦੇਖ ਲੈ, ਭੋਰਾ ਵੀ ਆਵਾਜ਼ ਨਹੀਂ ਆਉਂਦੀ। ਯਾਨੀ ਕਿ ਉਹ ਗੱਲ ਹੌਲੀ ਹੌਲੀ ਲੈ ਜਾਵਾਂਗੇ ਆਪਾਂ ਆਪਦੇ ਟਿਕਾਣੇ ਤੇ। ਗੱਗੂ ਗੂਏ ਖਾਲੀ ਕਰਕੇ ਫੇਰ ਇੱਕਣੇ ਫੇਰ ਰਪਟ ਲਾ ਲਾਂਗੇ। ਚੱਪਲੀਆਂ ਯਾਨੀ ਕਿ ਜੇ ਵੀ ਰਾਹ 'ਚ ਮਿਲ ਗਈ, ਆਪਾਂ ਨੇ ਛੱਡਣੀ ਨਹੀਂ, ਚੰਗਾ। ਲੈ, ਜੇ ਆਈਡੀਆ ਆਪਣਾ ਵਧੀਆ ਲੱਗਿਆ, ਮਾੜਾ ਮੋਟਾ ਲਾਈਕ ਸ਼ੇਅਰ ਕਰ ਦਿਓ ਵੀਰੇ। ਓਕੇ, ਸਤਿ ਸ੍ਰੀ ਅਕਾਲ ਜੀ। ਆਹ ਆਵਾਜ਼ ਤਾਂ ਆਉਂਦੀ ਆ, ਚਿੜ ਚਿੜ ਕਰਦੀ ਤਾਂ ਹੈਗੀ ਆ, ਜਿਹੜੀ ਉਹ ਬਾਸਲਾਂ ਟੁੱਟੀਆਂ ਤੀ ਉਹ ਕਰਦੀ ਆ। ਚਲੋ ਠੀਕ ਆ ਜੀ, ਓਕੇ ਬਾਏ।